Welcome ਜੀ HarmanHarjeetvlogs ਤੇ। ਸੋ ਮੈਂ ਰਿਹਾ ਹਰਮਨ। ਸੋ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਵੀ ਜਿਵੇਂ ਸਮਾਨ ਹੀ ਸਮਾਨ ਅੰਦਰ ਕੱਢਿਆ ਪਿਆ ਅੰਦਰੋਂ, ਤੇ ਇਹ ਸਮਾਨ ਆ ਜੀ ਚੋਏ ਦਾ। ਸਾਡਾ ਜਿਹੜਾ ਪੁਰਾਣਾ ਅੰਦਰ ਆ, ਸਟੋਰ ਵੀ ਕਹਿ ਸਕਦੇ ਆ ਉਹਨੂੰ, ਤੇ ਉਹ ਸਾਰਾ ਸਾਡਾ ਚੋ ਗਿਆ। ਤੇ ਚੋ ਕੇ ਮਤਲਬ ਚੋ ਵੀ ਇਸ ਵਾਰ ਕੁਝ ਜ਼ਿਆਦਾ ਹੀ ਗਿਆ। ਹੁਣ ਬਸ ਮੌਸਮ ਸਾਫ਼ ਹੋ ਸੁੱਕ ਗਿਆ। ਪਹਿਲਾਂ ਤਾਂ ਹੁਣ ਆਪਾਂ ਇਹਦੇ 'ਤੇ ਕਾਗਜ਼ ਪਾਵਾਂਗੇ ਇੱਦਾਂ ਹੀ ਉੱਪਰ ਕੋਠੇ 'ਤੇ। ਤੇ ਫਿਰ ਹੁਣ ਆਪਾਂ ਸਾਰਾ ਸਮਾਨ ਲਿਆ, ਤੁਹਾਨੂੰ ਦਿਖਾਉਂਦੇ ਹਾਂ। ਜੀਤ ਫੋਲ ਰਹੇ ਨੇ ਕਣਕ, ਤੇ ਇੱਕ ਦੇ ਫੁੱਲ ਤੇ ਇੱਕ ਪੱਲੀ ਪਈ ਆ, ਇਹ ਫੋਲਾਂਗੇ। ਤੇ ਅੱਜ ਹੇਠਾਂ ਫੋੜ ਦੀ ਤਰਪਾਲ ਵਿਛਾ ਕੇ, ਕਿਉਂਕਿ ਅੰਦਰੋਂ ਸਮਾਨ ਕੱਢਿਆ, ਤਰਪਾਲ ਸੁੱਕੀ ਸੀਗੀ। ਸੋ ਬਾਕੀ ਆ ਪੱਲੀਆਂ ਨਵੀਆਂ ਸੀਗੀਆਂ ਤੇ ਇਹਨਾਂ 'ਚ ਵੀ ਥੋੜ੍ਹੀ ਥੋੜ੍ਹੀ ਸਿੱਲ ਸੀਗੀ, ਸੋ ਇਹ ਵੀ ਫੋਲਤੀਆਂ ਹਰਜੀਤ ਨੇ। ਤੇ ਹੁਣ ਬਸ ਇਹ ਸੁੱਕੀਆਂ ਤੇ ਆਪਾਂ ਆਹ ਬੜੀ ਪੱਲੀ ਇਹ ਸਾਰੇ ਸਮਾਨ 'ਤੇ ਦੇ ਦੇਣੀ, ਕਿਉਂਕਿ ਇਸ ਵਾਰੀ ਚੋਇਆ ਵੀ ਜ਼ਿਆਦਾ ਨਾ। ਫਿਰ ਚੋਂ ਆਪਾਂ ਹੁਣ ਮੌਸਮ ਜਿਹਾ ਮਾੜਾ ਜਿਹਾ ਸੁੱਕ ਜੂਗਾ ਫਰਸ਼ ਉੱਪਰ, ਫਿਰ ਆਪਾਂ ਕਾਗਜ਼ ਪਾ ਦੇਣਾ। ਤੇ ਬਾਕੀ ਆਹ ਸਾਰੇ ਸਮਾਨ ਵੀ, ਭਾਂਡੇ ਵੀ, ਆਹ ਹਲਦੀ ਵੀ ਇਹ ਧੋ ਕੇ ਸਮਾਰ ਕੇ ਹੁਣ ਧੋ ਲਈ, ਇਹ ਸੁੱਕਣੀ ਪਾਤੀ। ਹੁਣ ਅੱਧੀ ਪਾਈ ਨਹੀਂ, ਦੂਜੀ ਹਲਦੀ ਪਾਈ ਨਹੀਂ ਹਰਜੀਤ। ਅੱਛਾ, ਤੇ ਲਓ ਅੰਦਰ ਦਿਖਾਉਂਦੇ ਹਾਂ ਹੁਣ ਤੁਹਾਨੂੰ। ਸੋ ਇਸ ਵਾਰੀ ਚੋਇਆ ਵੀ ਸਾਡੇ ਜ਼ਿਆਦੇ ਆ, ਕਿਉਂਕਿ ਕਾਗਜ਼ ਤਾਂ ਪਵਾਇਆ ਸੀਗਾ ਮਿਸਤਰੀ ਨੇ, ਮਿਸਤਰੀ ਨੇ ਕਾਗਜ਼ ਸਹੀ ਨਹੀਂ ਪਾਇਆ। ਸੋ ਉਹਦੇ ਕਰਕੇ ਚੋ ਪੇਟੀਆਂ 'ਤੇ ਆਪਣੇ ਕਾਗਜ਼ ਸੀਗਾ, ਵਿੱਚ ਤਾਂ ਪਾਣੀ ਕਿਤੇ ਵੀ ਨਹੀਂ ਗਿਆ ਗਾ। ਸੋ ਆਹੀ ਸਮਾਨ ਦੀ ਥੋੜ੍ਹੀ ਜਿਹੀ ਉਹ ਹਾਲਤ ਬੁਰੀ, ਆਪਾਂ ਹੁਣ ਠੀਕ ਕਰਦੇ ਹਾਂ। ਮੰਜੇ ਬਾਹਰ ਧੁੱਪਾਂ ਲਵਾਉਣੇ ਕਰਦੇ ਹਾਂ। ਪੱਖੇ ਸਾਫ਼ ਨੇ, ਪੱਖਿਆਂ ਦੇ ਥੈਲੇ ਦਿੱਤੇ ਹੋਏ ਸੀਗੇ, ਵਿੱਚ ਪਾਣੀ ਪਿਆ ਨਹੀਂ ਗਾ, ਠੀਕ ਨੇ, ਸੁੱਕੇ ਨੇ ਪੱਖੇ ਐਨ। ਤੇ ਆ ਬਸ ਹੁਣ ਥੋੜ੍ਹਾ ਜਿਹਾ ਰਹਿੰਦਾ, ਆਪਾਂ ਉਹ ਵੀ ਕਰਦੇ ਹਾਂ। ਲਓ ਵੀ ਲਾਈਟ ਵੀ ਸਾਡੇ ਗਈ ਹੋਈ ਸੀ ਪਹਿਲਾਂ, ਪੋਰਚ 'ਚ ਬਹਿ ਕੇ ਅਸੀਂ ਕਰੀ ਸਬਜ਼ੀ ਦੀ ਤਿਆਰੀ। ਤੋਰੀਆਂ ਬਣਨੀਆਂ ਨੇ ਅੱਜ, ਹਰਜੀਤ ਹੁਣ ਕਰ ਰਹੇ ਨੇ ਤੋਰੀਆਂ ਛਿੱਲ ਤੋਂ ਕੱਟ ਰਹੇ ਨੇ। ਤੇ ਉਧਰ ਸਮਾਨ ਵੀ ਸੁੱਕ ਗਿਆ ਆਪਣਾ, ਧੁੱਪਾਂ ਲੱਗ ਲਈ। ਸੋ ਬਸ ਹੁਣ ਮੈਂ ਕਿਹਾ ਹਰਜੀਤ ਨੂੰ ਵੀ ਤੜਕਾ ਬਾਅਦ 'ਚ ਲਾਇਓ, ਪਹਿਲਾਂ ਆਪਾਂ ਸਮਾਨ ਰੱਖ ਲਈਏ ਅੰਦਰ। ਕਿੰਨਾ ਸਮਾਨ ਆ ਰੱਖਣ ਨੂੰ ਵੀ ਅੱਧਾ ਘੰਟਾ, ਘੰਟੇ ਤੇ ਵੱਧ ਲੱਗ ਜਾਣਾ। ਸਾਰੀਆਂ ਬਾਲਟੀਆਂ ਪੱਲੀਆਂ ਫੇਰ ਆਪਾਂ ਪੇਟੀਆਂ ਫੇਰ ਢੱਕ ਦੇਣੀਆਂ ਨੇ ਉੱਦਾਂ ਹੀ, ਕਿਉਂਕਿ ਪਤਾ ਨਹੀਂ ਨਾ ਮੌਸਮ ਦਾ ਕਿਵੇਂ ਆ। ਹੁਣ ਸੁੱਕ ਗਿਆ, ਚਲੋ ਵਧੀਆ ਧੁੱਪਾਂ ਲੱਗ ਗਈ ਸਾਰੇ ਕੁਛ ਇਹਨੂੰ। ਤੇ ਉਹ ਦੋ ਲੈਣ ਸੁੱਕ ਗਿਆ, ਉਹ ਪੇਟੀ ਤੇ ਦੇ ਦੇਣਾ ਉਹਨੇ ਕੇ ਨਾਲ। ਮਗਰ ਵੀ ਪੱਲੀਆਂ ਆਪਣੀਆਂ ਉੜੀਆਂ ਫਿਰਦੀਆਂ ਨੇ ਤਾਰ ਤੋਂ ਥੱਲੇ, ਹਾਂ ਹਵਾ ਨਹੀਂ ਚੱਲਦੀ ਗੀ। ਤੇ ਅਸੀਸ ਗਿਆ ਹੁਣ ਗੁਆਂਢੀਆਂ ਦੇ, ਮੈਂ ਹੁਣ ਥੋੜ੍ਹਾ ਕੁ ਟਾਈਮ ਫੋਨ ਚਲਾਉਣਾ, ਜਾਨੂੰ ਸਬਜ਼ੀ ਕੱਟੀ ਜਾਂਦੀ ਆ।
ਪੇਟੀਆਂ ਤੋਂ ਸਮਾਨ ਸਮੂਨ ਸਾਰਾ ਚੱਕ ਗਏ ਸੀਗੇ ਹਰਮਨ, ਖਾਲੀ ਕਰ ਗਏ ਸੀਗੇ। ਗੇਟ ਦਰਵਾਜ਼ਾ ਕਈ ਦਿਨ ਖੁੱਲ੍ਹਾ ਰੱਖਣਾ ਪਊਗਾ ਤਾਂ ਸੁੱਕੂਗਾ ਹੌਲੀ ਹੌਲੀ। ਹਜੇ ਤਾਂ ਪੱਖੇ ਰਹਿ ਗਏ ਜੀ ਬਾਹਰ ਕੱਢਣੋਂ, ਹਨਾ?
ਪੱਖੇ ਹੁਣ ਸੁੱਕੇ ਨੇ ਉੱਪਰੋਂ।
ਨਾ ਫਿਰ ਵੀ ਧੁੱਪ ਲਵਾ ਲੈਣੀ ਸੀ ਆਪਾਂ ਨੇ, ਧੁੱਪ ਤਾਂ ਲੱਗੂਗੀ ਉਹ।
ਵੀ ਪੇਟੀ ਤਾਂ ਵੈਸੇ ਵਿੱਚੋਂ ਐਨ ਸੁੱਕੀ ਆ, ਕੋਈ ਸਮਾਨ ਗਿੱਲਾ ਨਹੀਂ। ਸੋ ਹਰਜੀਤ ਦਾ ਡਾਊਟ ਕਰਨ ਲਈ ਕਲੀਅਰ, ਫਿਰ ਵੀ ਹੁਣ ਪੱਲੀ ਦੇ ਦਿੰਨੇ ਆ। ਇਹਨੂੰ ਇੱਕ ਹੋਰ ਫੋਲਡ ਕਰ ਲਾ ਡਬਲ ਸੈਂਟਰ ਚੋਂ। ਹਾਂ ਲਓ, ਪੇਟੀ ਤਾਂ ਬਿਲਕੁਲ ਠੀਕ ਆ, ਵਿੱਚ ਜਮਾਂ ਪਾਣੀ ਨਹੀਂ ਗਿਆ। ਉਹ ਇੱਕ ਕੱਪੜੇ ਜਿਹੇ ਤੇ ਸੀਗਾ ਬਸ ਉੱਪਰ, ਉਹ ਮਾੜਾ ਜਿਹਾ ਆ ਗਿਆ ਸੀ, ਉਹਦੇ ਕਰਕੇ ਬਸ ਹੁਣ ਦੇ ਰਹੇ ਨੇ।
ਇੰਨਾ ਸ਼ੁਕਰ ਉਹ ਕੱਪੜਾ ਪਿਆ ਸੀਗਾ।
ਹਾਂ।
ਉੱਥੇ ਉਹਦੇ ਤੇ ਹੀ ਪਿਆ।
ਲੈ ਹਾਂ।
ਉਹ ਹੈਗਾ ਵੀ ਕਾਫੀ ਮੋਟਾ ਸੀਗਾ।
ਕੇਸਮੈਂਟ ਸੀਗਾ। ਲੈ ਮੈਂ ਦਵਾਂ।
ਹਾਂਜੀ, ਉਹ ਪਹਿਲਾਂ ਮੈਨੂੰ ਦੇ ਦੇਣਾ ਸੀਗਾ। ਮੈਂ ਥੋੜੀ ਜਿਹੀ ਦੂਰੇ ਨਾਲ ਵੱਧ ਰੱਖ ਲਊਂਗੀ ਆ ਟੇੜਾ ਜੀਆਂ ਤੇ ਫਿਰ ਐਵੇਂ ਹੋ ਗਿਆ। ਅਸੀਂ ਤਾਂ ਪੇਟੀਆਂ ਦੀ ਪੈਕਿੰਗ ਕਰਦੀ ਪਈ।
ਲੈ ਮੈਂ ਹੈਲਪ ਕਰਾਂ। ਹਾਂ,
ਪੇਟੀਆਂ ਦੀ ਪੈਕਿੰਗ ਕਰਦੀ ਪਈ। ਸਮਾਨ ਬਹੁਤ ਆ ਪੇਟੀਆਂ 'ਚ, ਕੱਪੜੇ ਨੇ।
ਪੇਟੀਆਂ 'ਚ ਬਹੁਤ ਕੀਮਤੀ ਸਮਾਨ ਹੈ। ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਮਿਲਦੀਆਂ ਵੀ ਨਹੀਂ ਉਹ ਚਾਦਰਾਂ ਇੰਨੀਆਂ ਸੋਹਣੀਆਂ ਸੋਹਣੀਆਂ।
ਇੱਥੋਂ ਨਾ ਐ
ਦੇਖ, ਇਹ ਮੰਮੀ, ਇਹ ਪੇਟੀ ਮੰਮੀ ਦਾ ਦਾਜ ਸਾਂਭੀ ਬੈਠੀ ਆ, ਤੇਰਾ ਦਾਜ ਸਾਂਭੀ ਬੈਠੀ ਆ ਜਿਹੜਾ ਚੱਲ ਜਿੰਨਾ ਵੀ ਜੋ ਵੀ ਜਿੰਨਾ ਕੁ ਵੀ ਆਇਆ, ਦੋਨੋਂ ਪੇਟੀਆਂ ਦੇਖ ਲਾ।
ਢੱਕਣ ਖਿੱਚ।
ਉਹ ਠੀਕ ਆ।
ਉਰੇ ਹਰਜੀਤ ਨੇ ਪੇਟੀਆਂ ਨੀਚੋਂ ਕਰੀ ਐਨ ਚੰਗੀ ਤਰ੍ਹਾਂ ਸਫਾਈ, ਝਾੜੂ ਵਗੈਰਾ ਲਾਇਆ ਅਤੇ ਪੇਟੀ 'ਤੇ ਆਪਾਂ ਇੱਕ ਕਾਗਜ਼ ਦਿੱਤਾ ਪਹਿਲਾਂ, ਫਿਰ ਉਹਦੇ ਉੱਪਰ ਇੱਕ ਹੋਰ ਕਾਗਜ਼ ਦਿੱਤਾ, ਫਿਰ ਉੱਪਰ ਪੱਲੀਆਂ ਦੇ, ਫਿਰ ਦੋਲਾ ਵਿਛਾਇਆ, ਫਿਰ ਪੱਲੀਆਂ ਦੇਵਾਂਗੇ। ਸੋ ਬਾਕੀ ਤੁਸੀਂ ਬਣੇ ਰਹੋ, ਨਾਲ ਦੀ ਨਾਲ ਦੇਖਦੇ ਰਹੋ। ਪੇਟੀ 'ਤੇ ਦੋਲਾ ਦੇਣ ਤੋਂ ਬਾਅਦ ਆਪਾਂ ਉਹਦੇ ਉੱਪਰ ਟਰੰਕ ਰੱਖੇ, ਬਾਕੀ ਸਾਰਾ ਸਮਾਨ ਲਿਆ ਕੇ ਰੱਖਿਆ ਅੰਦਰ। ਅਤੇ ਫਿਰ ਆਪਾਂ ਦਿੱਤੇ ਸਾਰਾ ਪੀੜ੍ਹੀ ਪੂੜੀਆਂ ਜੋ ਸਮਾਨ ਸਾਰਾ ਬਾਹਰ ਕੱਢਿਆ, ਧੁੱਪਾਂ ਲਾਉਣ ਸਾਰਾ A to Z ਅੰਦਰ ਰੱਖਤਾ ਸੀਗਾ। ਆਹ ਜਿਹੜੀਆਂ ਨਵੀਆਂ ਪੱਲੀਆਂ ਆਪਾਂ ਧੁੱਪਾਂ ਲਵਾਉਣ ਨੂੰ ਥੋੜ੍ਹੀ ਥੋੜ੍ਹੀ ਸਿੱਲੀਆਂ ਸੀਗੀਆਂ, ਫਿਰ ਇਹਨਾਂ ਦੀ ਤਹਿ ਲਾਈ ਅਸੀਂ ਦੋਨਾਂ ਜਣਿਆਂ ਨੇ ਰਲ ਮਿਲ ਕੇ। ਸੋ ਅਸੀਸ ਵੀ ਕਰ ਰਿਹਾ ਸੀ ਸਫਾਈ, ਅਸੀਸ ਸਕੂਟਰੀ ਔਰ ਕਾਰ ਧੋਣ ਲੱਗਿਆ ਹੋਇਆ ਸੀਗਾ। ਅਤੇ ਪੱਲੀਆਂ ਦੀ ਤਹਿ ਲਾ ਕੇ ਇਹਨਾਂ ਜਿਹੜੀਆਂ ਇੱਕ ਥੈਲੇ 'ਚ ਪਾਤੀਆਂ, ਉਹ ਇੱਕ ਬੜੀ ਪੱਲੀ ਸੀ ਉਹ ਆਪਾਂ ਉੱਪਰ ਦੇ ਦੇਣੀ ਆ, ਦੋਨਾਂ ਪੇਟੀਆਂ 'ਤੇ ਆ ਗਈ।
ਕਿਹੜੀ ਤੇ ਦੇਣੀ ਆ?
ਦੇਖ ਲਓ ਕਿਹੜੀ ਤੇ ਲੋਟ ਆ ਜੀ।
ਉੱਪਰ ਚੜ੍ਹ ਕੇ ਪਤਾ ਲੱਗੂਗਾ ਕਿ ਕਿਵੇਂ ਆਇਆ ਫਲੋਰ ਤਾਂ ਆ ਜੂਗੀ ਅੱਧੀ ਉਹਦੇ ਤੇ ਅੱਧੀ ਇਹਦੇ ਤੇ।
ਹਾਂ। ਇਹਦੇ ਨੂੰ ਫਸਾਓ।
ਲੈ। ਉੱਧਰ ਕੁਝ ਰੱਖ ਦੇ, ਉਹ ਕੂਲਰ ਕੂਲਰ ਹੀ ਨਹੀਂ ਆ।
ਇੱਥੇ ਕੁਛ ਰੱਖਿਆ ਜਾਵੇ ਇੱਥੋਂ ਫਿਰ ਆਏ ਨੂੰ। ਇੱਧਰ ਵੀ ਆ ਕਾਸੇ ਨਾਲ ਦੱਬੋ ਇੱਧਰਲੇ ਖੁੰਝੇ ਤੇ ਵੀ। ਪੱਖਾ ਫੜਾਵਾਂ ਨਹੀਂ ਆ ਦਾਤੀ ਫੜਾ। ਹਾਂ, ਇੱਕਣ ਤਾਂ ਫੇਰ ਜੀ ਹਿੱਲ ਜਿਆ ਕਰੂਗੀ। ਜਾਂ ਇੱਥੋਂ ਬਾਲਟੀ ਬੂਲਟੀ ਕੁਛ ਧਰ ਦੋ, ਆਹ ਹੇਠਾਂ ਧਰ ਕੇ ਉੱਪਰ ਉਹਦੇ ਤੇ ਉਹ ਕਰ ਦੋ। ਹੇਠਾਂ ਧਰ ਕੇ ਕੋਈ ਚੀਜ਼ ਉੱਪਰ ਉਹਦੇ ਤੇ।
ਹੇਠਾਂ ਉਤਰਨਾ ਪਊਗਾ।
ਕਿਆ?
ਆ ਉਰਲਾ ਖੂੰਜਾ ਤਾਂ ਸੈੱਟ ਹੋਊਗਾ।
ਇੱਥੋਂ ਪੱਲੀ ਹੋਰ ਖਿੱਚ ਲਓ ਇੱਧਰ ਨੂੰ। ਆ ਤਾਂ ਉਰੋਂ ਤਾਂ ਵਾਧੂ ਆ, ਹੇਠਾਂ ਹੀ ਲੱਗੂਗੀ ਇੰਨੀ। ਇੱਧਰ ਨੂੰ ਖਿੱਚ ਦੋ। ਹਾਂ, ਇਹਨੂੰ ਪਾ ਦੋ। ਨਾਲੇ ਇੱਕ ਤਾਂ ਚੱਕਣੀ ਸੌਖੀ ਆ, ਮੌਸਮ ਸਾਫ਼ ਹੁੰਦਾ ਲੱਗੂਗਾ ਚੱਕ ਦਾਂਗੇ ਆ ਕੇ, ਹਨਾ?
ਹੂੰ।
ਪਾਉਣੀ ਵੀ ਸੌਖੀ ਆ, ਅਗਲਾ ਪਾ ਦਿੰਦਾ ਮਿੰਟ ਚ ਹੀ ਚੱਕ ਕੇ। ਇੱਥੋਂ ਤਾਂ ਨਹੀਂ ਟਿਚ ਹੋਇਆ ਜਮੇ ਸਿਰੇ ਤੋਂ ਟਰੰਕ ਤੋਂ?
ਨਹੀਂ। ਨਹੀਂ।
ਜੇ ਟਰੰਕ ਨੂੰ ਉਧਰ ਨੂੰ ਲਾਉਨੇ ਆ ਫੇਰ ਉਹ ਖੁੱਲਦਾ ਨਹੀਂ ਹੈ।
ਨਾ ਫੇਰ ਢੱਕਣ ਨਹੀਂ ਖੁੱਲਦਾ।
ਜੇ ਉਹ ਉੱਥੇ ਹੀ ਧਰਦੇ ਸੀਗਾ ਉਧਰਲੀ ਸਾਈਡ ਤੇ ਨੂੰ ਆਏ ਨੂੰ ਟਰੰਕ ਨੂੰ ਸਾਹਮਣੇ।
ਬਸ।
ਬਸ ਠੀਕ ਆ। ਫਿਰ ਉਹ ਤਾਂ ਪੱਲੀਆਂ ਵਿੱਚੇ ਪਾ ਦੇਣੀਆਂ ਥੱਲੇ ਦੇ।
ਹੋਰ ਤਾਂ ਨਹੀਂ? ਹਾਂ, ਉਹ ਰੱਖ।
ਇੱਥੇ ਹੀ ਵਿੱਚ ਵੜ ਕੇ ਰੱਖ ਦਿਓ ਇਹਨਾਂ ਦੇ ਹੇਠਾਂ ਹੀ ਆ, ਉੱਥੇ ਰੱਖ ਦਿਓ ਚਰਖੇ ਕੋਲ।
ਠੀਕ ਆ।
ਇੱਥੇ ਦੀ ਵੜ ਕੇ ਰੱਖਿਆ ਜਾਊਗਾ।
ਚੱਲ ਲਿਆ ਫਿਰ।
ਆਈਆ ਕੁੜੀ ਪਾਣੀ ਕਰਨ ਲੱਗ ਗਈ ਗਿੱਲਾ।
ਲਓ ਜੀ, ਇੱਕ ਪੱਲੀ ਨਾਲੇ ਸਰ ਗਿਆ। ਆਪਾਂ ਆਪਣੀ ਪੇਟੀਆਂ ਦਿੱਤੀਆਂ ਦੋਨੇ ਢੱਕ ਤੇ ਢੋਲ ਵਾਲੇ ਕਣਕ ਤੇ ਵੀ ਪਾਤਾ, ਵੈਸੇ ਉੱਤੇ ਚੋਇਆ ਨਹੀਂ ਸੀ ਪਾਣੀ। ਤੇ ਲਓ, ਓਕੇ ਜੀ, ਫਿਲਹਾਲ ਅੰਦਰਲੇ ਸਟੋਰ ਦੀ ਸੈਟਿੰਗ ਹੋ ਗਈ।